ਅੱਜ ਬਹੁਤ ਹੀ ਵਡਭਾਗਾਂ ਵਾਲਾ ਦਿਨ ਆ। ਸਾਡੇ ਲਾਗੇ ਸ਼੍ਰੀ ਬਾਵਾ ਲਾਲ ਦਿਆਲ ਜੀ ਦੇ ਜਨਮ ਦਿਨ ਨੂੰ ਸਮਰਪਿਤ ਸ਼ੋਭਾ ਯਾਤਰਾ ਜਿਹੜੀ ਆ, ਉਹ ਵੱਖ-ਵੱਖ ਪਿੰਡਾਂ ਤੋਂ ਹੁੰਦੀ ਹੋਈ ਸਾਡੇ ਪਿੰਡ ਇੱਥੇ ਰਾਮਬਲ ਪਹੁੰਚੀ ਆ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਆ ਔਰ ਨਿੱਘਾ ਸਵਾਗਤ ਕਰਦੇ ਆ। ਇਹ ਬਾਬਾ ਲਾਲ ਜੀ ਦੀ ਗੱਦੀ ਬੜੀ ਇਤਿਹਾਸਕ ਆ ਔਰ ਇਹ ਜਿਹੜੀ ਸ਼ੋਭਾ ਯਾਤਰਾ, ਇਹ ਸਾਡੇ ਵਿੱਚ ਆਪਸੀ ਧਰਮਾਂ ਦੇ ਵਿੱਚ ਸਦਭਾਵਨਾ ਪੈਦਾ ਕਰਦੀ ਆ, ਜਿਹਦੇ ਨਾਲ ਲੋਕਾਂ ਦੇ ਵਿੱਚ ਮਿਲਵਰਤਨ ਜਿਹੜਾ ਵਾਧਾ। ਅਸੀਂ ਇਸ ਦਿਨ ਤੇ ਸਭ ਲੋਕਾਂ ਨੂੰ ਵਧਾਈ ਦਿੰਦੇ ਹੋਏ ਸ਼- ਸ਼ੈ- ਜੈ ਸ਼੍ਰੀ ਬਾਬਾ ਲਾਲ ਜੀ ਦਾ ਜੈਕਾਰਾ ਬੁਲਾਉਂਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੰਗਤਾਂ ਲਈ ਕਿੰਨੇ ਜਿਹੜੇ ਲੰਗਰ ਕਿੰਨੇ ਤਰ੍ਹਾਂ ਦੇ?
ਲੰਗਰ ਕਾਫੀ ਲੋਕਾਂ ਨੇ ਇੱਥੇ ਲਾਉਂਦੇ ਆ, ਕਿਉਂਕਿ ਇਲਾਕੇ ਦੇ ਵਿੱਚ ਬਹੁਤ ਵੱਡੀ ਬਾਬਾ ਲਾਲ ਦੀ ਗੱਦੀ ਦੀ ਮਹੱਤਤਾ ਆ, ਜਿਸ ਕਰਕੇ ਲੋਕ ਜਿਹੜੇ ਆ ਇਸ ਸ਼ੋਭਾ ਯਾਤਰਾ ਲਈ ਬਹੁਤ ਦੂਰ ਦੂਰ ਤੋਂ ਆਣ ਕੇ ਲੰਗਰ ਲਾਉਂਦੇ।
ਠੰਡ ਵੀ ਬਹੁਤ ਆ, ਲੇਕਿਨ ਸੰਗਤਾਂ ਵਿੱਚ ਭਾਈ
ਠੰਡ ਜਿਹੜੀ ਆ ਉਹ ਬਹੁਤ ਜ਼ਿਆਦਾ ਆ, ਕਿਉਂਕਿ ਉਹ ਤੁਸੀਂ ਵੇਖ ਹੀ ਰਹੇ ਹੋ ਕਿ ਧੁੱਪ ਲੱਗੀ ਨਹੀਂ, ਧੁੰਦ ਬੜੀ ਆ, ਪਰ ਫਿਰ ਵੀ ਲੋਕਾਂ ਦਾ ਉਤਸ਼ਾਹ ਇੰਨਾ ਜ਼ਿਆਦਾ ਕਿ ਲੋਕ ਜਿਹੜੇ ਆ ਉਹ ਸ੍ਰੀ ਬਾਬਾ ਲਾਲ ਦਿਆਲ ਜੀ ਦੇ ਸ- ਦੇ ਮਤਲਬ ਸ਼ੋਭਾ ਯਾਤਰਾ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ।
ਸਭ ਤੋਂ ਪਹਿਲਾਂ ਜੈ ਸ਼੍ਰੀ ਬਾਬਾ ਲਾਲ ਜੀ ਤੇ ਸਾਰੇ ਪਰਿਵਾਰ ਨੂੰ ਲੱਖ ਲੱਖ ਵਧਾਈ, ਜਿਹੜੇ ਉਹਨਾਂ ਨੇ ਇਹ ਵੱਡਾ ਆਰਗੇਨਾਈਜੇਸ਼ਨ ਆਰਗੇਨਾਈਜ਼ ਕੀਤਾ ਹੈ। ਇਹ ਅੱਜ ਬਾਬਾ ਲਾਲ ਜੀ ਦੇ ਜਨਮ ਦਿਹਾੜੇ ਤੇ ਜਿਨ੍ਹਾਂ ਨੇ ਇਹਨਾਂ ਨੇ ਸੋਚਿਆ ਹੈ ਕਿ ਗਰੀਬ ਘਰ ਪਰਿਵਾਰ ਦੀ ਕੁੜੀਆਂ ਦਾ ਵਿਆਹ ਕਰਨ ਵਾਸਤੇ, ਇਹ ਬਹੁਤ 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 ਹੀ ਉੱਚੀ ਸੋਚ ਹੈ। ਇਹ ਸੋਚ ਬਹੁਤ ਲੋਕਾਂ ਕੋਲ ਘੱਟ ਆਉਂਦੀ ਹੈ। ਪੈਸਾ ਸਭ ਕੋਲ ਹੁੰਦਾ ਹੈ, ਪਰ ਉਹਨੂੰ ਕਿਸੇ ਚੰਗੇ ਥਾਂ ਲਾਉਣ ਦੀ ਕੋਸ਼ਿਸ਼ ਕਰਨ ਵਾਸਤੇ ਇੱਕ ਜਿਗਰਾ ਚਾਹੀਦਾ ਹੈ। ਮੈਂ ਜਗਦੀਸ਼ ਬਾਬੂ ਜੀ ਵੱਲੋਂ, ਜਿਨ੍ਹਾਂ ਦੇ ਸਾਨਿਧਿ 'ਚ ਇਹ ਯਾਤਰਾ ਨਿਕਲੀ ਹੈ ਅੱਜ, ਪੈਦਲ ਸ਼ੋਭਾ ਯਾਤਰਾ ਬਾਬਾ ਲਾਲ ਜੀ ਜਨਮ ਦਿਹਾੜੇ ਦੇ ਉਪਲਕਸ਼ 'ਤੇ, ਅੱਜ ਅਸੀਂ ਸ਼੍ਰੀ ਬਾਬਾ ਲਾਲ ਜੀ ਹਸਪਤਾਲ ਪਹੁੰਚੇ ਹਾਂ ਤੇ ਮੈਂ ਦੁਬਾਰਾ ਆਹੀ ਅਰਦਾਸ ਕਰਾਂਗਾ ਤੇ ਇਹ ਕਾਮਨਾ ਕਰਾਂਗਾ ਕਿ ਅਗਲੇ ਸਾਲ ਜਿਹਨਾਂ ਇਹ ਦਸ ਕਰ ਰਹੇ ਨੇ, ਅਗਲੇ ਸਾਲ ਇਹ ਵੀਹ ਵਿਆਹ ਕਰਨ ਤੇ ਬਾਬਾ ਲਾਲ ਜੀ ਉਹਨਾਂ ਨੂੰ ਬਹੁਤ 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 ਬਲ ਬਖਸ਼ੇ। ਜਿਹੜਾ ਨਿਸ਼ਕਾਮ ਸੇਵਾ ਕਰਦੇ ਪਏ ਨੇ, ਇਹਦੇ ਅੰਦਰ ਇਹ ਤਰੱਕੀਆਂ ਪਾਉਣ ਤੇ ਬਹੁਤ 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 ਹੀ ਵਧਾਈਆਂ ਇਹਨਾਂ ਨੂੰ। ਜੈ ਜੈ ਸ਼੍ਰੀ ਬਾਬਾ ਲਾਲ।
ਠੰਡ ਵੀ ਬਹੁਤ ਆ, ਪਰ ਸ਼ਰ- ਲੋਕਾਂ ਵਿੱਚ ਸ਼ਰਧਾ ਸੰਗਤ ਵਿੱਚ ਬਹੁਤ।
ਬਹੁਤ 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 ਜੀ, ਬਹੁਤ। ਤੁਸੀਂ ਤੁਸੀਂ ਬਾਹਰ ਜਾ ਕੇ ਦੇਖੋ, ਜੇ ਤੁਸੀਂ ਮੈਨੂੰ ਕਹੋ ਗਿਣਤੀ 'ਚ, ਗਿਣਤੀ ਅਸੀਂ ਇਨਸਾਨਾਂ ਦੀ, ਬੰਦਿਆਂ ਦੀ ਕਰ ਸਕਦੇ ਹਾਂ, ਹਜੂਮ ਦੀ ਕੋਈ ਗਿਣਤੀ ਨਹੀਂ ਹੁੰਦੀ ਜੀ।
ਪੈਰੀ ਸੰਗਤਾਂ ਆ ਰਹੀਆਂ।
ਹਜੂਮ ਹੈ, ਜੇ ਅਸੀਂ ਇੱਥੇ ਖਲੋਤੇ ਹਾਂ ਬਾਬਾ ਜੀ ਹਸਪਤਾਲ 'ਚ, ਪਹਿਲੀ ਪੰਕਤੀ ਤੇ ਆਖਰੀ ਪੰਕਤੀ ਹਾਲੇ ਵੀ ਰੋਵਾਲ ਦੇ ਪਿੱਛੇ ਹੋਣੀ ਹੈ। ਟਰਾਲੀਆਂ ਸਾਡੀ ਖਾਲੀ ਆ ਰਹੀਆਂ ਨੇ। ਲੋਕਾਂ 'ਚ ਇੰਨਾ ਜੋਸ਼ ਹੈ ਕਿ ਸਾਰੇ ਕਹਿੰਦੇ ਅਸੀਂ ਪੈਦਲ ਚੱਲ ਕੇ ਦੁਬਾਰਾ ਸਤਿਗੁਰ ਬਾਬਾ ਲਾਲ ਜੀ ਦੇ ਆਸ਼ਰਮ ਪਹੁੰਚਾਂਗੇ।
ਇਲਾਕੇ ਦੀਆਂ ਸੰਗਤਾਂ ਕਿਵੇਂ ਦਾ ਸਹਿਯੋਗ ਮਿਲ ਰਿਹਾ ਹੈ?
ਬਹੁਤ ਬਹੁਤ ਸਹਿਯੋਗ ਮਿਲਿਆ ਜੀ, ਥਾਂ ਥਾਂ ਤੇ ਲੰਗਰ ਹੈ ਤੇ ਅਸੀਂ ਜਿਹੜੀ ਬਾਬਾ ਲਾਲ ਦੀ ਯਾਤਰਾ ਆਉਂਦੀ ਹੈ, ਸਾਰੇ ਜੋ ਸੇਵਕ ਹੈ ਪੂਰੇ ਸਾਲ ਇੰਤਜ਼ਾਰ ਕਰਦੇ ਨੇ ਤੇ ਉਹਨਾਂ ਨੂੰ ਪਤਾ ਹੈ ਅਸੀਂ ਸਾਲ 'ਚ ਇੱਕ ਵਾਰ ਆਉਣਾ ਹੈ। ਸਭ 'ਚ ਇੰਨਾ ਉਤਸ਼ਾਹ ਹੈ। ਅਸੀਂ ਹਾਲੇ ਅੱਧੇ ਵਿਚਕਾਰ ਹੀ ਪਹੁੰਚੇ ਹਾਂ, ਅੱਗੇ ਵੀ ਪਤਾ ਲੱਗਿਆ ਹੈ ਕਿ ਬਹੁਤ ਬਹੁਤ ਲੰਗਰ ਲੱਗੇ ਹੋਏ ਨੇ ਤੇ ਸੰਗਤਾਂ 'ਚ ਪੂਰਾ ਉਤਸ਼ਾਹ ਹੈ। ਜੈ ਸ਼੍ਰੀ ਬਾਬਾ ਲਾਲ।
ਅੱਜ ਜੀ ਬਹੁਤ ਸ਼ੁਕਰ ਆ ਬਾਬਾ ਲਾਲ ਜੀ ਦਾ ਕਿ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਬਹੁਤ ਸੋਹਣਾ ਚੱਲ ਰਿਹਾ ਵਾ। ਅਸੀਂ ਸੱਤ ਜੋੜਿਆਂ ਦੀ ਮੈਰਿਜ ਵੀ ਕਰਵਾ ਰਹੇ ਆ ਔਰ ਹਰ ਵਾਰ ਦੀ ਤਰ੍ਹਾਂ ਜਿਹੜੀ ਬਾਬਾ ਲਾਲ ਜੀ ਦੀ ਸੰਗਤ ਆਂਦੀ ਹੈ ਪਾਲਕੀ ਸਾਹਿਬ ਦੀ, ਉਹਦੇ welcome ਦੇ ਵਿੱਚ ਭੋਜਨ ਪਾਣੀ ਤਿਆਰ ਕੀਤਾ ਹੋਇਆ ਵਾ। ਸੋ ਮੈਂ ਹਮੇਸ਼ਾ ਦੀ ਤਰ੍ਹਾਂ ਆਸ ਕਰਦੀ ਹਾਂ ਕਿ ਸੰਗਤ ਮੈਨੂੰ ਬਲੈਸਿੰਗ ਦੇ ਕੇ ਜਾਵੇ, ਤਾਂ ਹਮੇਸ਼ਾ ਅਸੀਂ ਇਹਨਾਂ ਪੁੰਨ ਦੇ ਕਾਜ ਦੇ ਵਿੱਚ ਲੱਗੇ ਰਹੀਏ। ਆਲਰੇਡੀ ਹਸਪੀਟਲ ਤੇ ਲੱਗੇ ਹੋਇਆ ਸੀ, ਹੁਣ ਨਾਲ ਜਿਹੜਾ ਨਿਸ਼ਕਾਮ ਸੇਵਾ ਗਰੁੱਪ ਆ, ਉਹ ਹਮੇਸ਼ਾ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਰਹੇਗਾ। ਸੰਗਤਾਂ ਵੱਲੋਂ ਬਹੁਤ ਵਧੀਆ ਮਿਲ ਰਿਹਾ ਜੀ। ਬਹੁਤ ਕਹਿੰਦੇ ਹੁੰਦੇ ਨਾ, ਇੱਕ ਬੰਦੇ ਨੂੰ ਆਦਤ ਪਈ ਹੁੰਦੀ ਹੈ ਐਪਰੀਸ਼ੀਏਸ਼ਨ ਦੀ, ਉਹ ਬਹੁਤ ਸੋਹਣੀ ਮਿਲ ਰਹੀ ਹੈ, ਬਲੈਸਿੰਗ ਮਿਲ ਰਹੀ ਹੈ। ਸੋ ਮੈਂ thanks ਕਰਦੀ ਹਾਂ ਸਾਰੀ ਸੰਗਤ ਦਾ।
ਤੁਸੀਂ ਦੇਖ ਰਹੇ ਹੋ Star News Punjabi.